ਤੁਸੀਂ ਲਾਈਵ ਤਸਵੀਰਾਂ, ਧੁੰਦ ਨੂੰ ਲੈ ਕੇ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ। ਕਾਫੀ ਜਿਹੜੀ ਆ ਧੁੰਦ ਜਿਹੜੀ ਆ ਪੈ ਰਹੀ ਆ ਲਗਾਤਾਰ, ਦੇਖ ਰਹੇ ਹੋ ਤੁਸੀਂ, ਲਾਈਵ ਤਸਵੀਰਾਂ ਦੇਖ ਰਹੇ ਹੋ। ਕਮੈਂਟ ਕਰਕੇ ਜਾਣਕਾਰੀ ਜ਼ਰੂਰ ਅਪਡੇਟ ਕਰਿਓ ਕਿ ਧੁੰਦ ਜਿਹੜੀ ਆ ਤੁਹਾਡੇ ਇਲਾਕੇ ਦੇ ਵਿੱਚ ਪੈ ਰਹੀ ਆ ਕਿ ਨਹੀਂ ਪੈ ਰਹੀ ਆ। ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ, ਧੁੰਦ ਨੂੰ ਲੈ ਕੇ ਜਾਣਕਾਰੀ ਅਪਡੇਟ ਕਰ ਰਹੇ ਹਾਂ। ਦੱਸ ਦਈਏ ਕਿ ਕਾਫੀ ਲੋਕ ਜਿਹੜੇ ਆ ਸੜਕਾਂ ਦੇ ਉੱਪਰ ਨਿਕਲਦੇ ਆ, ਮੋਟਰਸਾਈਕਲ ਵਗੈਰਾ, ਸਕੂਟਰ ਵਗੈਰਾ, ਐਕਟਿਵਾ ਵਗੈਰਾ ਜਾਂ ਗੱਡੀਆਂ ਵਗੈਰਾ 'ਚ ਨਿਕਲਦੇ ਆ, ਜਿਹੜੇ ਡਰਿੰਕ ਕਰਕੇ ਨਿਕਲਦੇ ਆ, ਹਮੇਸ਼ਾ ਜਿਹੜੇ ਹੌਲੀ ਚੱਲਣਾ ਚਾਹੀਦਾ, ਕਿਉਂਕਿ ਡਰਿੰਕ ਦੇ ਨਾਲ ਜਿਹੜਾ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ, ਜਿੱਥੇ ਗੱਡੀ ਜਿਹੜੀ ਆ ਐਕਸੀਡੈਂਟ ਹੋਣ ਦੀ ਬਹੁਤ ਜਿਹੜੀ ਸੰਭਾਵਨਾ ਹੋ ਸਕਦੀ ਆ। ਸੋ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ, ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ। ਧੁੰਦ ਨੂੰ ਲੈ ਕੇ ਜਾਣਕਾਰੀ ਅਪਡੇਟ ਕਰ ਰਹੇ ਆ। ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਪੈ ਰਹੀ ਆ ਕਿ ਨਹੀਂ ਪੈ ਰਹੀ ਆ। ਸੋ ਦੇਖ ਰਹੇ ਹੋ ਤੁਸੀਂ, ਹੁਸ਼ਿਆਰਪੁਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਹਮੇਸ਼ਾ ਜਿਹੜੀ ਆ ਅਪੀਲ ਕੀਤੀ ਜਾਂਦੀ ਆ ਕਿ ਹੌਲੀ ਚੱਲੋ, ਧਿਆਨ ਨਾਲ ਚੱਲੋ ਤੇ ਸੇਵ ਰਹੋ ਤੇ ਦੂਜੇ ਨੂੰ ਸੇਵ ਰਹਿਣ ਦਿਓ। ਸੋ ਦੱਸ ਦਈਏ ਕਿ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੇ ਤੇਜ਼ ਲੋਕ ਜਾਂਦੇ ਆ, ਪਰ ਜਿਹੜਾ ਹਾਦਸਾ ਜਿਹੜਾ ਫਿਰ ਜਿਹੜਾ ਵੱਡੇ ਪੱਧਰ ਤੇ ਜਿਹੜਾ ਵਾਪਰ ਸਕਦਾ। ਸੋ ਹੁਸ਼ਿਆਰਪੁਰ 'ਚ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਆ, ਦੇਖ ਰਹੇ ਹੋ ਤੁਸੀਂ ਲਗਾਤਾਰ ਤਸਵੀਰਾਂ। ਸੋ ਦੋਸਤੋ, ਇੱਕ ਬਹੁਤ ਵੱਡੀ ਜਿਹੜੀ ਜਾਣਕਾਰੀ ਹੋਰ ਅਪਡੇਟ ਕਰ ਰਹੇ ਹਾਂ ਕਿ ਸ਼੍ਰੀ ਗੁਰੂ ਰਵਿਦਾਸ ਚੌਂਕ ਹੁਸ਼ਿਆਰਪੁਰ ਦੇ ਮੁਹੱਲਾ ਰਹੀਮਪੁਰ ਦੇ ਵਿੱਚ ਪੈਂਦਾ, ਜਿੱਥੇ ਹਮੇਸ਼ਾ ਜਿਹੜੇ ਇਸ ਰੋਡ ਦੇ ਵੱਡੇ ਜਿਹੜੇ ਹਾਦਸੇ ਜਿਹੜੇ ਹੁੰਦੇ ਰਹਿੰਦੇ ਆ, ਵੱਡੇ ਜਿਹੜੇ ਐਕਸੀਡੈਂਟ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਹਰ ਰੋਜ਼ ਹੁੰਦੀ ਰਹਿੰਦੀ ਆ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ ਦੇਖਣ ਨੂੰ ਨਹੀਂ ਮਿਲਦਾ। ਹਮੇਸ਼ਾ ਜਿਹੜੇ ਆ ਇਸ ਰੋਡ ਦੇ ਅਸੀਂ ਜਾਣਕਾਰੀ ਜਿਹੜੀ ਅਪਡੇਟ ਕਰਦੇ ਰਹਿੰਦੇ ਆ ਕਿ ਸਾਨੂੰ ਹਮੇਸ਼ਾ ਜਿਹੜੇ ਲੋਕ ਜਿਹੜੇ ਆ ਫੋਨ ਕਾਲ ਰਾਹੀਂ ਹਮੇਸ਼ਾ ਜਿਹੜੇ ਆ ਅਪੀਲ ਕਰਦੇ ਰਹਿੰਦੇ ਆ ਕਿ ਤੁਸੀਂ ਜ਼ਰੂਰ ਇਸ ਚੌਂਕ ਦੀ ਆਵਾਜ਼ ਨੂੰ ਚੁੱਕੋ ਕਿ ਕੋਈ ਵੀ ਜਿਹੜਾ ਇਸ ਚੌਂਕ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜਾ ਆ ਤੈਨਾਤ ਜਿਹੜਾ ਨਹੀਂ ਰਹਿੰਦਾ। ਦੱਸ ਦਈਏ ਕਿ ਇਸ ਚੌਂਕ ਦੇ ਨਜ਼ਦੀਕ ਜਿਹੜਾ ਹੋਰ ਜਿਹੜਾ ਚੌਂਕੀ ਜਿਹੜੀ ਆ ਹੁਣ ਇਸ ਵਕਤ ਜਿਹੜਾ ਥਾਣਾ ਬਣ ਚੁੱਕਿਆ, ਜਿੱਥੇ ਕਾਫੀ ਪੁਲਿਸ ਮੁਲਾਜ਼ਮ ਜਿਹੜੇ ਆ ਤੈਨਾਤ ਜਿਹੜੇ ਰਹਿੰਦੇ ਆ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ ਜਿਹੜਾ ਆ ਤੈਨਾਤ ਨਹੀਂ ਰਹਿੰਦਾ। ਸੋ ਹਮੇਸ਼ਾ ਲੋਕਾਂ ਵੱਲੋਂ ਜਿਹੜੇ ਫੋਨ ਕਾਲਿੰਗ ਆਉਂਦੀ ਰਹਿੰਦੀ ਆ ਕਿ ਜਾਣਕਾਰੀ ਦਿੰਦੇ ਰਹਿੰਦੇ ਆ ਕਿ ਇਸ ਚੌਂਕ ਦੇ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਰਹਿੰਦਾ, ਜਿੱਥੇ ਬਹੁਤ ਵੱਡੇ ਜਿਹੜੇ ਹਾਦਸੇ ਜਿਹੜੇ ਵਾਪਰ ਸਕਦੇ ਆ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਚਲਾਨ ਹਮੇਸ਼ਾ ਜਿਹੜੇ ਆ ਕੱਟੇ ਜਾਂਦੇ ਆ, ਦਿਨੇ ਚਲਾਨ ਜਿਹੜੇ ਕੱਟੇ ਜਾਂਦੇ ਆ, ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਵੱਡੇ ਪੱਧਰ ਤੇ ਦੱਸ ਦਈਏ ਕਿ ਸਰਕਾਰਾਂ ਵੱਲੋਂ ਜਿਹੜੇ ਇਸ ਚੌਂਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੁਲਿਸ ਮੁਲਾਜ਼ਮ ਵੱਲੋਂ ਪ੍ਰਬੰਧ ਜਿਹੜਾ ਨਹੀਂ ਕੀਤਾ ਜਾ ਰਿਹਾ, ਜਿੱਥੇ ਸਰਕਾਰ ਦੀ ਜਿਹੜੀ ਅਣਗਹਿਲੀ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਦੱਸ ਦਈਏ ਕਿ ਹੁਸ਼ਿਆਰਪੁਰ ਲਗਾਤਾਰ ਇਸ ਚੌਂਕ ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਰਹਿੰਦਾ। ਸੋ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ ਹੁਸ਼ਿਆਰਪੁਰ ਤੋਂ, ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ। ਸੋ ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਵਗੈਰਾ ਪੈ ਰਹੀ ਹੈ ਕਿ ਨਹੀਂ ਪੈ ਰਹੀ ਹੈ। ਅੱਗੇ ਲੋਹੜੀ ਦਾ ਦਿਨ ਤਿਉਹਾਰ ਵੀ ਆ ਰਿਹਾ। ਦੱਸ ਦਈਏ ਕਿ ਲੋਹੜੀ ਦੇ ਨਜ਼ਦੀਕ ਜਿਹੜੀ ਹੈ ਧੁੰਦ ਜਿਹੜੀ ਹੈ ਕਾਫੀ ਪੈ ਜਾਂਦੀ ਹੈ, ਉਸ ਦੇ ਨਾਲ ਨਾਲ ਜਿਹੜੀ ਹੈ ਬਾਰਿਸ਼ ਵੀ ਜ਼ਰੂਰ ਹੁੰਦੀ ਹੈ, ਪਰ ਹਾਲੇ ਤੱਕ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਬਾਰਿਸ਼ ਜਿਹੜੀ ਨਹੀਂ ਹੋ ਰਹੀ ਹੈ। ਕੁਦਰਤ ਦੇ ਅੱਗੇ ਕਿਸੇ ਵੀ ਜ਼ੋਰ ਨਹੀਂ ਚੱਲਦਾ। ਦੱਸ ਦਈਏ ਕਿ ਹਰੀਮਪੁਰ ਚੌਂਕ ਦੇ ਵਿੱਚ ਖੜ੍ਹੇ ਆ ਤੇ ਜਿੱਥੇ ਹਮੇਸ਼ਾ ਲੋਕਾਂ ਵੱਲੋਂ ਜਿਹੜੀ ਕਾਲਿੰਗ ਆਉਂਦੀ ਰਹਿੰਦੀ ਆ, ਹਮੇਸ਼ਾ ਲੋਕਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਇਸ ਚੌਂਕ ਦੇ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਰਹਿੰਦਾ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਆ ਹਾਦਸੇ ਜਿਹੜੇ ਹੁੰਦੇ ਰਹਿੰਦੇ ਆ, ਐਕਸੀਡੈਂਟ ਵਗੈਰਾ ਹੁੰਦੇ ਰਹਿੰਦੇ ਆ, ਪਰ ਜੇਕਰ ਗੱਲ ਕਰੀਏ ਕਿ ਚਲਾਨ ਵੱਡੇ ਪੱਧਰ ਤੇ ਜਿਹੜੇ ਇਸ ਚੌਂਕ ਦੇ ਵਿੱਚ ਹੀ ਕੱਟੇ ਜਾਂਦੇ ਆ, ਜਿਹੜੀਆਂ ਸਰਕਾਰਾਂ ਦੀਆਂ ਜੇਬੀਆਂ ਵੱਡੇ ਪੱਧਰ ਤੇ ਜਿਹੜੀਆਂ ਭਰੀਆਂ ਜਾਂਦੀਆਂ, ਖਜ਼ਾਨੇ ਵੱਡੇ ਪੱਧਰ ਤੇ ਜਿਹੜੇ ਆ ਭਰੇ ਜਾਂਦੇ ਆ। ਦੱਸ ਦਈਏ ਕਿ ਪੁਲਿਸ ਨੂੰ ਹਮੇਸ਼ਾ ਜਿਹੜਾ ਦੇਖਣਾ ਚਾਹੀਦਾ ਕਿ ਇਸ ਚੌਂਕ ਦੇ ਵਿੱਚ ਵੱਡੇ ਜਿਹੜੇ ਹਾਦਸੇ ਹੋਣ ਤੋਂ ਬਚਾਉਣ ਵਾਸਤੇ, ਲੋਕਾਂ ਦੀ ਸੇਫਟੀ ਵਾਸਤੇ ਜਿਹੜਾ ਪੁਲਿਸ ਮੁਲਾਜ਼ਮ ਜਿਹੜਾ ਇੱਕ ਦੋ ਪੁਲਿਸ ਮੁਲਾਜ਼ਮ ਜਿਹੜੇ ਆ ਜ਼ਰੂਰ ਇਸ ਚੌਂਕ ਦੇ ਵਿੱਚ ਹੋਣੇ ਚਾਹੀਦੇ ਆ, ਪਰ ਹੁਣ ਜਿਹੜਾ ਇਸ ਚੌਂਕ ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ ਡਿਊਟੀ ਤੇ ਤੈਨਾਤ ਨਹੀਂ ਹਨ। ਸੋ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ, ਜੁੜੇ ਰਹੋ ਲਗਾਤਾਰ, ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਰਹੋ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ। ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ। ਸੋ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਨਾਲ ਨਾਲ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਨਾਲ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਵੀ ਇਲਾਕੇ ਦੇ ਵਿੱਚ ਬਾਰਿਸ਼ ਜਾਂ ਧੁੰਦ ਵਗੈਰਾ ਪੈ ਰਹੀ ਹੈ ਕਿ ਨਹੀਂ ਪੈ ਰਹੀ ਹੈ। ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ। ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ। ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣ, ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦੇਣ। ਧੁੰਦ ਨੂੰ ਲੈ ਕੇ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਆ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਮਹੱਲਾ ਹਰੀਮਪੁਰ ਚੌਂਕ ਦੇ ਵਿੱਚ ਅਸੀਂ ਇਸ ਵਕਤ ਖੜ੍ਹੇ ਆ, ਜਿੱਥੇ ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਹਮੇਸ਼ਾ ਜਿਹੜੇ ਆ ਐਕਸੀਡੈਂਟ ਜਿਹੜੇ ਵੱਡੇ ਪੱਧਰ ਤੇ ਜਿਹੜੇ ਹੁੰਦੇ ਰਹਿੰਦੇ ਆ, ਜਾਂ ਗੱਲ ਕਰੀਏ ਕਿ ਲੜਾਈਆਂ ਝਗੜੇ ਜਿਹੜੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਹਾਦਸੇ ਜਿਹੜੇ ਇਸ ਚੌਂਕ ਦੇ ਵਿੱਚ ਹਮੇਸ਼ਾ ਜਿਹੜੇ ਹੁੰਦੇ ਰਹਿੰਦੇ ਆ। ਵੱਡੀ ਜਾਣਕਾਰੀ ਅਪਡੇਟ ਕਰ ਰਹੇ ਆ, ਸੋ ਜੁੜੇ ਰਹੋ ਜਨ।
ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੁੜੇ ਰਹੋ ਨਾਲ ਨਾਲ, ਪੇਜ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਨਾਲ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਸਾਡੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ। ਸੋ ਇਸ ਧੁੰਦ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਇਸ ਧੁੰਦ ਦੇ ਵਿੱਚ ਘਰਾਂ ਦੇ ਵਿੱਚੋਂ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਧੁੰਦ ਦੇ ਨਾਲ ਜਿਹੜਾ ਕਾਫੀ ਜਿਹੜੇ ਮੋਟਰਸਾਈਕਲ ਵਗੈਰਾ, ਐਕਟਿਵਾ ਵਗੈਰਾ ਜਾਂ ਸਕੂਟਰ ਵਗੈਰਾ ਜਿਹੜੇ ਲੋਕ ਨਿਕਲਦੇ ਆ ਘਰਾਂ ਦੇ ਵਿੱਚੋਂ, ਹਮੇਸ਼ਾ ਜਿਹੜਾ ਸੇਫ ਰਹਿਣਾ ਚਾਹੀਦਾ, ਕਿਉਂਕਿ ਵੱਡਾ ਜਿਹੜਾ ਹਾਦਸਾ ਜਿਹੜਾ ਇਸ ਧੁੰਦ ਦੇ ਵਿੱਚ ਹੁੰਦਾ ਰਹਿੰਦਾ, ਕਿਉਂਕਿ ਧੁੰਦ ਦੇ ਨਾਲ ਕੁਛ ਵੀ ਅੱਗੇ ਨਜ਼ਰ ਨਹੀਂ ਆਉਂਦਾ। ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੀ ਗੱਡੀ ਆ ਜਿਹੜੀ ਬਿਲਕੁਲ ਸਲੋ ਲੈ ਕੇ ਤੁਰਿਆ ਹੋਇਆ ਡਰਾਈਵਰ। ਇਸ ਤਰ੍ਹਾਂ ਜਿਹੜਾ ਬਿਲਕੁਲ ਸਲੋ ਹੌਲੀ ਹੌਲੀ ਚੱਲਣਾ ਚਾਹੀਦਾ, ਕਿਉਂਕਿ ਵੱਡਾ ਜਿਹੜਾ ਹਾਦਸਾ ਜਿਹੜਾ ਹੋਣ ਤੋਂ ਟਲ ਸਕਦਾ ਕਿ ਜੇਕਰ ਤੁਸੀਂ ਹੌਲੀ ਚੱਲੋਗੇ ਤਾਂ ਜਿਹੜਾ ਹਾਦਸਾ ਜਿਹੜਾ ਨਹੀਂ ਵਾਪਰ ਸਕਦਾ। ਸੋ ਧੁੰਦ ਨੂੰ ਲੈ ਕੇ ਜਾਣਕਾਰੀ ਅਪਡੇਟ ਕਰ ਰਹੇ ਹਾਂ। ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਿ ਤੁਹਾਡੇ ਵੀ ਇਲਾਕੇ ਦੇ ਵਿੱਚ ਧੁੰਦ ਪੈ ਰਹੀ ਹੈ ਕਿ ਨਹੀਂ ਪੈ ਰਹੀ ਹੈ। ਤੇ ਨਾਲ ਨਾਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਨਾਲ ਨਾਲ ਕਰੀ ਜਾਓ ਤੇ ਨਾਲ ਨਾਲ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਜ਼ਰੂਰ ਕਿ ਸਾਡੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ, ਕਿ ਹਮੇਸ਼ਾ ਜਿਹੜੀ ਜਾਣਕਾਰੀ ਅਪਡੇਟ ਕਰਦੇ ਰਹਿੰਦੇ ਆ। ਹੁਸ਼ਿਆਰਪੁਰ ਤੋਂ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ। ਸੋ ਜਿੰਨੇ ਵੀ ਦਰਸ਼ਕ ਵੀਡੀਓ ਦੇਖਦੇ ਆ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲ ਨਾਲ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਸਾਡੇ ਸੁਝਾਅ ਤੁਹਾਨੂੰ ਕਿਸ ਤਰ੍ਹਾਂ ਦੇ ਲੱਗ ਰਹੇ ਆ। ਸੋ ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ, ਧੁੰਦ ਨੂੰ ਲੈ ਕੇ ਜਾਣਕਾਰੀ ਅਪਡੇਟ ਕਰ ਰਹੇ ਹਾਂ। ਲਗਾਤਾਰ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਦੋਸਤੋ, ਦੇਖ ਰਹੇ ਹੋ ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਦੇਖ ਰਹੇ ਆ ਤੁਸੀਂ ਕਿ ਲੋਕ ਜਿਹੜੇ ਅੰਨ੍ਹੇਵਾਹ ਤੁਰੇ ਹੋਏ ਆ, ਜਿਹੜਾ ਵੱਡਾ ਜਿਹੜਾ ਹਾਦਸਾ ਜਿਹੜਾ ਇਸ ਚੌਂਕ ਦੇ ਵਿੱਚ ਵਾਪਰ ਸਕਦੇ ਆ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਹਮੇਸ਼ਾ ਜਿਹੜੇ ਆ ਐਕਸੀਡੈਂਟ ਵਗੈਰਾ ਜਾਂ ਲੜਾਈ ਝਗੜੇ ਵਗੈਰਾ ਹਮੇਸ਼ਾ ਜਿਹੜੇ ਹੁੰਦੇ ਰਹਿੰਦੇ ਆ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ, ਪਹਿਲਾਂ ਚੌਂਕ ਦਾ ਨਾਮ ਦੱਸ ਦਈਏ, ਸ਼੍ਰੀ ਗੁਰੂ ਰਵਿਦਾਸ ਚੌਂਕ, ਨਿਊ ਫਤਿਹਗੜ੍ਹ ਰੋਡ, ਨਜ਼ਦੀਕ ਸਬਜ਼ੀ ਮੰਡੀ, ਨਜ਼ਦੀਕ ਕੁੱਕਰ ਫੈਕਟਰੀ, ਨਜ਼ਦੀਕ ਮਹਾਵੀਰ ਸਪੈਲਿਕ ਮਿਲ। ਇਹ ਚੌਂਕ ਜਿਹੜਾ ਵੱਡੇ ਪੱਧਰ ਤੇ ਜਿਹੜਾ ਇਸ ਚੌਂਕ ਦੇ ਵਿੱਚ ਰਸ਼ ਜਿਹੜਾ ਕਾਫੀ ਰਹਿੰਦਾ, ਮੋਟਰਸਾਈਕਲ ਵਗੈਰਾ, ਗੱਡੀਆਂ ਵਗੈਰਾ, ਜਿੱਥੇ ਵੱਡਾ ਜਿਹੜਾ ਹਾਦਸਾ ਜਿਹੜਾ ਹਮੇਸ਼ਾ ਜਿਹੜਾ ਕੋਈ ਨਾ ਕੋਈ ਵਾਪਰਦਾ ਰਹਿੰਦਾ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਹੈ ਆਪਣੀ ਡਿਊਟੀ ਤੇ। ਸੋ ਵੱਡੀ ਜਾਣਕਾਰੀ ਅਪਡੇਟ ਕਰ ਰਹੇ ਹਾਂ ਕਿ ਲੋਕਾਂ ਵੱਲੋਂ ਹਮੇਸ਼ਾ ਕਾਲਿੰਗ ਆਉਂਦੀ ਰਹਿੰਦੀ ਆ ਕਿ ਇਸ ਚੌਂਕ ਨੂੰ ਲੈ ਕੇ ਜਿਹੜੀ ਤੁਸੀਂ ਆਵਾਜ਼ ਜ਼ਰੂਰ ਚੁੱਕਿਓ, ਸਰਕਾਰ ਤੱਕ ਆਵਾਜ਼ ਜਿਹੜੀ ਹੈ ਜ਼ਰੂਰ ਪਹੁੰਚਾਇਓ ਕਿ ਇੱਕ ਵੀ ਪੁਲਿਸ ਮੁਲਾਜ਼ਮ ਇਸ ਚੌਂਕ ਦੇ ਵਿੱਚ ਡਿਊਟੀ 'ਤੇ ਤੈਨਾਤ ਨਹੀਂ ਹਨ। ਲੋਕਾਂ ਵੱਲੋਂ ਹਮੇਸ਼ਾ ਜਿਹੜਾ ਕਿਹਾ ਜਾਂਦਾ ਹੈ ਕਿ ਇਸ ਚੌਂਕ ਦੇ ਵਿੱਚ ਹਮੇਸ਼ਾ ਜਿਹੜੇ ਪੰਜਾਬ ਪੁਲਿਸ ਚਲਾਨ ਵੱਡੇ ਪੱਧਰ ਤੇ ਕੱਟਦੀ ਰਹਿੰਦੀ ਆ, ਪਰ ਸਰਕਾਰਾਂ ਦੇ ਜਿਹੜੀਆਂ ਜੇਬਾਂ ਭਰਦੀ ਰਹਿੰਦੀ ਆ। ਕਿ ਲੋਕਾਂ ਦਾ ਕਹਿਣਾ ਕਿ ਇਸ ਸਥਾਨ ਤੇ ਹਮੇਸ਼ਾ ਜਿਹੜੀ ਆ ਪੰਜਾਬ ਪੁਲਿਸ ਡਿਊਟੀ ਕਰਦੀ ਰਹਿੰਦੀ ਆ, ਦਿਨੇ ਡਿਊਟੀ ਕਰਦੀ ਰਹਿੰਦੀ ਆ, ਜਿੱਥੇ ਵੱਡੇ ਪੱਧਰ ਤੇ ਜਿਹੜੇ ਚਲਾਨ ਜਿਹੜੇ ਕੱਟੇ ਜਾਂਦੇ ਆ, ਸਰਕਾਰਾਂ ਦੀ ਜੇਬਾਂ ਦੇ ਵਿੱਚ ਜਿਹੜੇ ਪੈਸੇ ਜਿਹੜੇ ਆ ਪਾਏ ਜਾਂਦੇ ਆ। ਹਮੇਸ਼ਾ ਜਿਹੜੇ ਲੋਕਾਂ ਵੱਲੋਂ ਇਸ ਤਰ੍ਹਾਂ ਦੀ ਜਿਹੜੇ ਆ ਆਵਾਜ਼ ਜਿਹੜੀ ਆ ਸੁਣਨ ਨੂੰ ਜਿਹੜੀ ਹਮੇਸ਼ਾ ਸਾਨੂੰ ਮਿਲਦੀ ਰਹਿੰਦੀ ਆ। ਸੋ ਮਿਲਾਂਗੇ ਵੱਡੀ ਵੀਡੀਓ ਦੇ ਨਾਲ, ਵੱਡੀ ਜਾਣਕਾਰੀ ਦੇ ਨਾਲ ਤੇ ਵੱਡੀ ਅਪਡੇਟ ਕਰਦੇ ਰਵਾਂਗੇ। ਸੋ ਜੁੜੇ ਰਹੋ ਲਗਾਤਾਰ ਪੇਜ ਦੇ ਨਾਲ, ਲਗਾਤਾਰ ਚੈਨਲ ਦੇ ਨਾਲ ਤੇ ਨਾਲ ਨਾਲ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੁੰਦ ਨੂੰ ਲੈ ਕੇ ਜਾਣਕਾਰੀ ਅਪਡੇਟ ਕਰ ਰਹੇ ਹਾਂ ਕਿ ਕਾਫੀ 1 ਘੰਟੇ ਦੇ ਨਜ਼ਦੀਕ ਜਿਹੜੀ ਆ ਧੁੰਦ ਵੱਡੇ ਪੱਧਰ ਤੇ ਹੋ ਚੁੱਕੀ ਆ। ਸੋ ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਤੋਂ ਤਸਵੀਰਾਂ ਦੇਖ ਰਹੇ ਹੋ, ਸੋ ਕਮੈਂਟ ਕਰਕੇ ਜ਼ਰੂਰ ਸਰ ਜਾਣਕਾਰੀ ਸਾਂਝੀ ਕਰਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਪੈ ਰਹੀ ਹੈ ਕਿ ਨਹੀਂ ਪੈ ਰਹੀ ਹੈ। ਸੋ ਜੁੜੇ ਰਹੋ ਨਾਲ ਨਾਲ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਤੇ।